ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਜਿਹੜੀ ਬਰਫੀ ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ। ਤਾਂ ਦੇਖੋ ਜੀ ਤੁਸੀਂ ਵੀਡੀਓ ਨੂੰ ਅੱਗੇ, ਬਹੁਤ ਹੀ ਸਵਾਦਿਸ਼ਟ ਬਰਫੀ ਬਣ ਕੇ ਤਿਆਰ ਹੋਊਗੀ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਦੇਖੋ ਜੀ ਬੇਸਣ ਦੀ ਬਰਫੀ, ਬਹੁਤ ਹੀ ਵਧੀਆ ਸਵਾਦਿਸ਼ਟ ਹਲਵਾਈ ਸਟਾਈਲ ਤਰੀਕੇ ਨਾਲ। ਉਸ ਦੇ ਲਈ ਆਪਾਂ ਨੇ ਇੱਕ ਪੈਨ ਲੈ ਲਿਆ। ਪੈਨ ਥੋੜ੍ਹਾ ਤੁਸੀਂ ਨੇ ਭਾਰੀ ਲੈਣਾ ਤਾਂ ਕਿ ਆਪਣਾ ਜਿਹੜਾ ਬੇਸਣ ਆ ਉਹ ਜਲੇ ਨਾ। ਇੱਕ ਮੈਂ ਪੈਨ ਲੈ ਲਿਆ ਇੱਥੇ, ਇਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਗੈਸ ਚਲਾ ਕੇ ਰੱਖ ਲਿਆ। ਇਹਨੂੰ ਆਪਾਂ ਸੁੱਕਣ ਦੇਵਾਂਗੇ। ਉਸ ਦੇ ਲਈ ਆਪਾਂ ਨੂੰ ਚਾਹੀਦਾ ਬੇਸਣ। ਜਿੰਨਾ ਤੁਸੀਂ ਬੇਸਣ ਲੈਣਾ ਉਹਦੇ ਹਿਸਾਬ ਨਾਲ ਉਸ ਤੋਂ ਅੱਧਾ ਕੁ ਤੁਸੀਂ ਨੇ ਘਿਓ ਲੈਣਾ ਦੇਸੀ, ਕੋਈ ਵੀ ਤੁਸੀਂ ਲੈ ਸਕਦੇ ਹੋ। ਜਿੰਨਾ ਬੇਸਣ ਆ ਉਨੀ ਆਪਾਂ ਨੇ ਖੰਡ ਲੈ ਲੈਣੀ ਆ, ਠੀਕ ਹੈ ਜੀ। ਬਾਕੀ ਪਾਣੀ ਆਪਣੇ ਕੋਲ ਹੁੰਦਾ ਹੀ ਆ। 2 ਕੁ ਚਮਚ ਆਪਾਂ ਨੇ ਮੈਦੇ ਦੇ ਲੈ ਲੈਣੇ ਆ। ਮੈਦਾ ਲੈ ਲਓ ਤੁਸੀਂ, ਸੂਜੀ ਲੈ ਲਓ, ਕੁਛ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਦੇਸੀ ਘਿਓ ਲੈ ਰਹੇ ਹਾਂ ਆਪਾਂ, ਬਾਕੀ ਤੁਸੀਂ ਬੇਸਣ ਦੇ ਹਿਸਾਬ ਨਾਲ ਵੀ ਪਾ ਸਕਦੇ ਹੋ, ਬੇਸਣ ਤੋਂ ਤੁਸੀਂ ਅੱਧਾ ਵੀ ਲੈ ਸਕਦੇ ਹੋ। ਬਾਅਦ ਦੇ ਵਿੱਚ ਵੀ ਘਿਓ ਪੈ ਜਾਂਦਾ ਜੇ ਆਪਾਂ ਨੂੰ ਘੱਟ ਲੱਗੇ, ਇਹਦੀ ਐਡੀ ਵੱਡੀ ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਆਪਾਂ ਬਾਅਦ ਵਿੱਚ ਵੀ ਐਡ ਕਰ ਸਕਦੇ ਹਾਂ ਜੇ ਆਪਾਂ ਨੂੰ ਵੱਧ ਘੱਟ ਲੱਗੂਗਾ ਤਾਂ। ਠੀਕ ਹੈ ਜੀ, ਇੱਥੇ ਆਪਾਂ ਨੇ ਘਿਓ ਪਾ ਲਿਆ। ਇੱਥੇ ਮੈਂ ਆ ਇੱਕ ਕੌਲੀ ਜਿਹੜੀ ਬੇਸਣ ਦੀ ਲਈ ਹੈ, ਦੇਖ ਸਕਦੇ ਹੋ। ਜਦ ਆਪਣਾ ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ, ਆਪਾਂ ਇਹਨੂੰ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਠੀਕ ਹੈ ਜੀ, ਘਿਓ ਨੂੰ ਚੰਗੀ ਤਰ੍ਹਾਂ ਗਰਮ ਹੋ ਜਾਣ ਤੇ ਨਾ ਫਿਰ ਇਹਦੇ ਵਿੱਚ ਆਪਾਂ ਬੇਸਣ ਹੈ ਜਿਹੜਾ ਐਡ ਕਰਾਂਗੇ। ਬੇਸਣ ਹੈ ਜਿਹੜਾ ਤੁਸੀਂ ਬਿਲਕੁਲ ਘੱਟ ਫਲੇਮ ਤੇ ਭੁੰਨਣਾ, ਜ਼ਿਆਦਾ ਫਲੇਮ ਨਹੀਂ ਕਰਨਾ, ਠੀਕ ਹੈ ਜੀ। ਉਹਦਾ ਫਲੇਮ ਹੈ ਜਿਹੜਾ ਤੁਸੀਂ ਬਿਲਕੁਲ ਘੱਟ ਰੱਖਣਾ ਆ। ਘਿਓ ਜਿਹੜਾ ਗਰਮ ਆਪਣਾ ਹੋ ਗਿਆ, ਇਹਨੂੰ ਤੁਸੀਂ ਜਿੰਨਾ ਵੀ ਕਾੜ ਸਕਦੇ ਹੋ ਘਿਓ ਤੁਹਾਡੀ ਆਪਣੀ ਇੱਛਾ ਆ।
ਇਸ ਤਰੀਕੇ ਨਾਲ ਇਹਦੇ ਵਿੱਚ ਆਪਾਂ ਬੇਸਣ ਜਿਹੜਾ ਐਡ ਕਰ ਦਾਂਗੇ। ਘਿਓ ਆਪਣਾ ਜਿਹੜਾ ਇਹਦੇ ਵਿੱਚ ਥੋੜ੍ਹਾ ਜਿਹਾ ਘੱਟ ਆ, ਆਪਾਂ ਇਹਦੇ ਵਿੱਚ ਹੋਰ ਐਡ ਕਰ ਲਾਂਗੇ। ਇੰਨਾ ਜ਼ਿਆਦਾ ਰੁੱਖਾ ਵੀ ਨਹੀਂ ਆਪਾਂ ਭੁੰਨਣਾ ਇਹ। ਮਿੱਠਾ ਤੁਸੀਂ ਇਸ ਤੋਂ 1.5 ਗੁਣਾ ਵੀ ਲੈ ਸਕਦੇ ਹੋ, ਜਿਹੜੇ ਹਲਵਾਈ ਨੇ ਇਸ ਤੋਂ 1.5 ਗੁਣਾ ਮਿੱਠਾ ਇਹਦੇ ਵਿੱਚ ਐਡ ਕਰਦੇ ਨੇਗੇ। ਆਪਾਂ ਇੱਥੇ ਮਿੱਠਾ ਜਿਹੜਾ ਕਿ ਆਪਾਂ ਘੱਟ ਹੀ ਖਾਂਦੇ ਹੁੰਦੇ ਹਾਂ ਘਰਾਂ ਦੇ ਵਿੱਚ, ਤਾਂ ਆਪਾਂ ਇਹਦੇ ਬਰਾਬਰ ਦਾ ਮਿੱਠਾ ਲੈ ਲੈਣਾ। ਜਿੰਨੀ ਆਪਾਂ ਸ਼ੱਕਰ ਪਾਇਆ ਬੇਸਣ, ਉਨੀ ਆਪਾਂ ਖੰਡ ਲੈ ਲੈਣੀ ਆ। ਹੁਣ ਤੁਸੀਂ ਦੇਖੀ ਜਾਇਓ, ਬਿਲਕੁਲ ਲੋ ਫਲੇਮ 'ਤੇ ਇਹਨੂੰ ਆਪਾਂ ਨੇ ਭੁੰਨਣਾ, ਮਚਾਉਣਾ ਨਹੀਂ, ਤਾਂ ਕਿ ਇਹਦਾ ਫਿਰ ਜਿਹੜਾ ਫਲੇਵਰ ਆ ਉਹ ਖਤਮ ਹੋ ਜਾਂਦਾ ਮੱਚ ਕੇ, ਅਤੇ ਕੱਚਾਪਨ ਹੈ ਜਿਹੜਾ ਉਹ ਵਿੱਚ ਹੀ ਰਹਿ ਜਾਂਦਾ ਆ। ਤੁਸੀਂ ਇੱਥੇ ਜ਼ਿਆਦਾ ਵੀ ਬਣਾ ਸਕਦੇ ਹੋ, ਮੈਂ ਥੋੜ੍ਹੀ ਬਣਾਈ ਹੈ ਬਰਫੀ। ਜਿੰਨਾ ਤੁਸੀਂ ਪਰਿਵਾਰ ਦੇ ਹਿਸਾਬ ਨਾਲ ਆਪਣਾ ਬੇਸਣ ਆ ਜਿਹੜਾ ਲੈ ਸਕਦੇ ਹੋ। ਇਹਨੂੰ ਆਪਾਂ ਇਸ ਤਰ੍ਹਾਂ ਹਿਲਾਉਂਦੇ ਰਹਿਣਾ, ਹੌਲੀ ਹੌਲੀ ਇਹਨੇ ਘਿਓ ਛੱਡ ਜਾਣਾ ਆਪੇ। ਇਸ ਤਰੀਕੇ ਨਾਲ ਥੱਲੇ ਨਹੀਂ ਇਹਨੂੰ ਲੱਗਣ ਦੇਣਾ ਹੈਗਾ ਬਿਲਕੁਲ ਵੀ। ਦੇਖੋ ਜੀ, ਇੱਥੇ ਜਿਹੜਾ ਆਪਣਾ ਬੇਸਣ ਹੈ, ਮੇਰੇ ਕੋਲ ਸਪੈਚੂਲਾ ਨਹੀਂ ਹੈਗਾ, ਇਸ ਕਰਕੇ ਮੈਂ ਕੜਛੀ ਵਰਤ ਰਹੀ ਹਾਂ। ਸਪੈਚੂਲੇ ਦੇ ਨਾਲ ਹੀ ਲੱਗਦਾ ਨਹੀਂ ਹੁੰਦਾ ਇਸ ਤਰ੍ਹਾਂ, ਕੜਛੀ ਦੇ ਨਾਲ ਥੋੜ੍ਹਾ ਲੱਗ ਜਾਂਦਾ ਹੈ। ਬਹੁਤ ਹੀ ਟੇਸਟੀ ਬਰਫੀ ਬਣ ਕੇ ਤਿਆਰ ਹੋ ਗਈ।
ਦੇਖੋ ਜੀ, ਬੇਸਣ ਆ ਜਿਹੜਾ ਆਪਣਾ ਇਹ ਇਸ ਤਰ੍ਹਾਂ ਘਿਓ ਜਿਹੜਾ ਛੱਡਣ ਲੱਗ ਗਿਆ, ਦੇਖੋ ਇਸ ਤਰੀਕੇ ਨਾਲ। ਜਦੋਂ ਇਹ ਇਸ ਤਰ੍ਹਾਂ ਘਿਓ ਛੱਡ ਜੂਗਾ, ਫਿਰ ਆਪਾਂ ਇਹਦੇ ਵਿੱਚ ਜਿਹੜਾ ਮੈਦਾ ਆਪਣਾ ਉਹਨੂੰ ਐਡ ਕਰ ਲਵਾਂਗੇ। ਮੈਦਾ ਵੀ ਤੁਸੀਂ 2 ਚਮਚ, 3 ਚਮਚ ਆਪਦੇ ਹਿਸਾਬ ਨਾਲ ਜਿੰਨਾ ਮਰਜ਼ੀ ਲੈ ਲਿਓ। ਮੈਂ 2.5 ਚਮਚ ਮੈਦੇ ਦੇ ਲਏ ਆ ਛੋਟੇ। ਦੇਖੋ, ਮੈਦਾ ਜਿਹੜਾ ਪਾਉਣ ਨਾਲ ਹੀ ਇਸ ਤਰ੍ਹਾਂ ਕਸਿਆ ਜਿਹਾ ਬਣ ਜਾਂਦਾ। ਇਹਨੂੰ ਆਪਾਂ ਇਸ ਤਰ੍ਹਾਂ ਪਕਾਉਂਦੇ ਰਵਾਂਗੇ ਤੇ ਫਿਰ ਇਹਨੇ ਘਿਓ ਛੱਡ ਜਾਣਾ ਹੈ। ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ। ਇਹਨੂੰ ਆਪਾਂ ਇਦਾਂ ਹੀ ਹਿਲਾਉਂਦੇ ਰਵਾਂਗੇ। ਹਾਂਜੀ, ਤਾਂ ਦੇਖ ਸਕਦੇ ਹੋ ਬੇਸਣ ਆ ਜਿਹੜਾ ਆਪਣਾ ਮੈਦਾ ਪਾਏ ਤੋਂ ਬਾਅਦ ਥੋੜ੍ਹੇ ਕੁ ਟਾਈਮ ਬਾਅਦ ਦੇਖੋ ਇਸ ਤਰ੍ਹਾਂ ਹੀ ਘਿਓ ਜਿਹੜਾ ਛੱਡਣਾ ਇਹਨੇ ਸਟਾਰਟ ਕਰਤਾ। ਥੋੜ੍ਹੀ ਦੇਰ ਆਪਾਂ ਇਹਨੂੰ ਹੋਰ ਭੁੰਨਾਂਗੇ ਇਸੇ ਤਰੀਕੇ ਨਾਲ। ਇਸੇ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਓ। ਤਾਂ ਹਾਂਜੀ, ਆਪਣਾ ਬੇਸਣ ਆ ਜਿਹੜਾ ਇਸ ਤਰ੍ਹਾਂ ਘਿਓ ਛੱਡ ਗਿਆ। ਹੁਣ ਇਹ ਚੰਗੀ ਤਰ੍ਹਾਂ ਜਿਹੜਾ ਪੱਕ ਗਿਆ, ਤੁਸੀਂ ਦੇਖ ਸਕਦੇ ਹੋ।
ਦੇਖੋ, ਇਸ ਤਰੀਕੇ ਨਾਲ ਇਹ ਆਪਣਾ ਬਿਲਕੁਲ ਪਤਲਾ ਹੋ ਗਿਆ। ਦੇਖੋ, ਹੁਣ ਆਪਾਂ ਬਹੁਤ ਸੋਹਣੀ ਖੁਸ਼ਬੂ ਆ ਜਿਹੜੀ ਇਹਦੀ ਆਉਣ ਲੱਗ ਗਈ। ਹੁਣ ਇਹਦੇ ਵਿੱਚ ਤੁਸੀਂ ਜੇਕਰ ਤੁਹਾਡੇ ਕੋਲ ਦੁੱਧ ਦੀ ਮਲਾਈ ਹੈਗੀ ਆ, ਕੱਚੇ ਦੀ ਜਾਂ ਉਬਲੇ ਹੋਏ ਦੀ, ਜੇ ਹੈਗੀ ਆ ਤਾਂ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਨਹੀਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਜੇ ਹੈਗੀ ਆ ਤਾਂ ਪਾ ਲਓ, ਜੇ ਨਹੀਂ ਹੈਗੀ ਤਾਂ ਕੋਈ ਗੱਲ ਨਹੀਂ। ਜੇ ਦੁੱਧ ਪਾਉਣਾ, ਦੁੱਧ ਵੀ ਪਾ ਸਕਦੇ ਹੋ ਇਹਦੇ ਵਿੱਚ ਥੋੜ੍ਹਾ ਜਿਹਾ। ਅਤੇ ਜੇ ਮਿਲਕ ਪਾਊਡਰ ਪਾਉਣਾ ਉਹ ਵੀ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਆਪਣਾ ਬੇਸਣ ਆ ਜਿਹੜਾ ਫੁੱਲ ਗਿਆ ਆ ਮਲਾਈ ਪਾਉਣ ਤੋਂ ਬਾਅਦ। ਜੇਕਰ ਤੁਹਾਡੇ ਕੋਲ ਮਿਲਕ ਪਾਊਡਰ ਆ, ਉਹ ਵੀ ਪਾ ਸਕਦੇ ਹੋ। ਜੇ ਤੁਹਾਡੇ ਕੋਲ ਮਲਾਈ ਹੈਗੀ ਆ, ਉਹ ਵੀ ਪਾ ਸਕਦੇ ਹੋ। ਜੇ ਨਹੀਂ ਕੁਛ ਹੈਗਾ, ਦੁੱਧ ਪਾਉਣਾ ਥੋੜ੍ਹਾ ਬਹੁਤਾ ਪਾ ਸਕਦੇ ਹੋ। ਜੇ ਦੁੱਧ ਵੀ ਨਹੀਂ ਹੈਗਾ ਤਾਂ ਤੁਸੀਂ ਕੁਛ ਵੀ ਨਾ ਪਾਓ, ਇੱਦਾਂ ਹੀ ਭੁੰਨ ਕੇ ਉਹਨੂੰ ਰੱਖ ਲਵੋ। ਤੁਸੀਂ ਦੇਖ ਸਕਦੇ ਹੋ, ਬੇਸਣ ਆ ਜਿਹੜਾ ਆਪਣਾ ਪੱਕ ਗਿਆ ਚੰਗੀ ਤਰ੍ਹਾਂ, ਬਹੁਤ ਹੀ ਸੋਹਣਾ ਦਰਦਰਾ ਜਿਹਾ ਹੋ ਗਿਆ ਇਹ। ਜਦੋਂ ਆਪਾਂ ਦੁੱਧ ਪਾ ਲੈਂਦੇ ਹਾਂ ਇਹਦੇ ਵਿੱਚ, ਉਦੋਂ ਇਹ ਥੋੜ੍ਹਾ ਜਿਹਾ ਕੜਾਹ ਦੇ ਟਾਈਪ ਦਾ ਬਣ ਜਾਂਦਾ ਆ, ਪਰ ਇਹ ਮਲਾਈ ਨਾਲ ਤਾਂ ਦੇਖੋ ਖੋਏ ਵਰਗਾ ਲੱਗ ਰਿਹਾ ਬਿਲਕੁਲ। ਕੁਝ ਗੈਸ ਦਾ ਫਲੇਮ ਜਿਹੜਾ ਆਪਾਂ ਹੁਣ ਇਹਨੂੰ ਬੰਦ ਕਰ ਦੇਵਾਂਗੇ, ਕੋਈ ਘਿਓ ਛੱਡ ਕੇ ਆ ਜਮਾਂ ਬਿਲਕੁਲ। ਗੈਸ ਦਾ ਫਲੇਮ ਆਪਾਂ ਨੇ ਬੰਦ ਕਰ ਦਿੱਤਾ ਆ। ਇਹਨੂੰ ਆਪਾਂ ਹਿਲਾਉਂਦੇ ਰਹਿਣਾ ਹੁਣ ਥੋੜ੍ਹੀ ਦੇਰ ਲਈ। ਇਹਨੂੰ ਇਸ ਤਰ੍ਹਾਂ ਠੰਡਾ ਹੋਣ ਤੱਕ, ਅੱਧਾ ਠੰਡਾ ਜਿਹਾ ਹੋਣ ਤੱਕ ਆਪਾਂ ਇਹਨੂੰ ਇਸ ਤਰ੍ਹਾਂ ਹੀ ਹਿਲਾਵਾਂਗੇ। ਤਾਂ ਜੀ ਜਿੰਨਾ ਚਿਰ ਆਪਣਾ ਬੇਸਣ ਆ ਜਿਹੜਾ ਠੰਡਾ ਹੁੰਦਾ, ਉਨੀ ਦੇਰ ਆਪਾਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਆਪਾਂ ਚਾਸਨੀ ਤਿਆਰ ਕਰਾਂਗੇ। ਚਾਸਨੀ ਦੇ ਲਈ ਆਪਾਂ ਨੇ ਕੀ ਕਰਨਾ, ਜਿਹੜੀ ਕੌਲੀ ਨਾਲ ਆਪਾਂ ਨੇ ਬੇਸਣ ਨਾਪਿਆ, ਉਹੀ ਕੌਲੀ ਆਪਾਂ ਖੰਡ ਦੀ ਲੈਣੀ ਆ। ਜੇ ਤੁਸੀਂ ਵੱਧ ਮਿੱਠਾ ਚਾਹੁੰਦੇ ਹੋ ਤਾਂ ਤੁਸੀਂ ਉਹੀ 1.5 ਕੌਲੀ, ਉਹਦਾ 1.5 ਗੁਣਾ ਲੈ ਸਕਦੇ ਹੋ।
ਇੱਥੇ ਮੈਂ ਉਹੀ ਕੌਲੀ ਬੇਸਣ ਦੀ ਲਈ ਸੀ ਜਿਹੜੀ, ਉਹੀ ਮੈਂ ਖੰਡ ਦੀ ਲਈ ਹੈ। ਉਹਦਾ ਅੱਧਾ ਇੱਥੇ ਮੈਂ ਅੱਧੀ ਕੌਲੀ ਪਾਣੀ ਦੀ ਲਈ ਹੈ। ਇਹਨੂੰ ਆਪਾਂ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਜਿੰਨਾ ਚਿਰ ਇਹ ਮੈਲਟ ਨਹੀਂ ਹੋ ਜਾਂਦੀ। ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਚੀਨੀ ਨੂੰ ਮੈਲਟ ਕਰ ਲੈਣਾ ਹੈ। ਜਦੋਂ ਇਹ ਚੰਗੀ ਤਰ੍ਹਾਂ ਦੇਖੋ ਮੈਲਟ ਹਜੇ ਹੋਈ ਨਹੀਂ, ਇਸ ਤਰੀਕੇ ਨਾਲ ਇਹਨੂੰ ਆਪਾਂ 2-3 ਉਬਾਲੇ ਦੇ ਲਵਾਂਗੇ। ਇੱਕ ਤਾਰ ਦੀ ਚਾਸ਼ਨੀ ਬਣਾਉਣੀ ਆਪਾਂ ਨੇ। ਜਦੋਂ ਬਸ ਇਹਦੇ 'ਚ ਥੋੜ੍ਹੀ ਥੋੜ੍ਹੀ ਇਸ ਤਰ੍ਹਾਂ ਕਰਕੇ ਆਪਾਂ ਦੇਖਦੇ ਨਾ ਤਾਰ ਜਿਹੀ ਬਣ ਜਾਂਦੀ ਹੈ, ਬਸ ਆਪਾਂ ਨੇ ਉਸ ਤਰ੍ਹਾਂ ਦੀ ਬਣਾਉਣੀ ਹੈ, ਜ਼ਿਆਦਾ ਗਾੜ੍ਹੀ ਨਹੀਂ ਕਰਨੀ ਹੈਗੀ। ਇਹਨੂੰ ਆਪਾਂ ਬਸ 1-2 ਉਬਾਲੀਆਂ ਦੇਵਾਂਗੇ। ਜੇਕਰ ਤੁਹਾਡੇ ਕੋਲ ਇਲਾਇਚੀ ਪਾਊਡਰ ਹੈਗਾ, ਤੁਸੀਂ ਇਹਦੇ ਵਿੱਚ ਉਹ ਵੀ ਐਡ ਕਰ ਸਕਦੇ ਹੋ। ਹੁਣ ਦੇਖੋ ਆਪਾਂ ਚਾਸ਼ਨੀ ਜਿਹੜੀ ਉਬਲ ਰਹੀ ਹੈ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ yellow food colour ਹੈ ਜਿਹੜਾ ਉਹ ਐਡ ਕਰ ਦਾਂਗੇ, ਤਾਂ ਕਿ ਜਿਹੜਾ ਇਹਦਾ ਕਲਰ ਆ ਹੋਰ ਵੀ ਸੋਹਣਾ ਬਣ ਸਕੇ। ਜੇ ਤੁਹਾਡੇ ਕੋਲ ਹੈਗਾ ਤੁਸੀਂ ਐਡ ਕਰ ਸਕਦੇ ਹੋ, ਜੇ ਨਹੀਂ ਹੈਗਾ ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਨਾ ਪਾਓ। ਠੀਕ ਹੈ ਜੀ, ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਨਾ ਪਾਇਓ। ਚਾਸ਼ਨੀ ਦੇ ਵਿੱਚ ਕਲਰ ਆਪਾਂ ਤਾਂ ਪਾਇਆ ਕਿਉਂਕਿ ਇਹਦੇ ਵਿੱਚ ਚੰਗੀ ਤਰ੍ਹਾਂ ਇਹ ਘੁਲ ਜੂਗਾ। ਚਾਸ਼ਨੀ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ, ਦੇਖੋ ਇਸ ਤਰ੍ਹਾਂ ਇੱਕ ਤਾਰ ਇਹਦੀ ਬਣ ਰਹੀ ਹੈ।
ਦੇਖੋ, ਇੱਧਰ ਆਪਣਾ ਜਿਹੜਾ ਬੇਸਣ ਆ ਉਹ ਵੀ ਠੰਡਾ ਹੋ ਚੁੱਕਿਆ ਇਸ ਤਰੀਕੇ ਨਾਲ। ਹੁਣ ਆਪਾਂ ਗੈਸ ਦਾ ਫਲੇਮ ਨਹੀਂ ਕਰਨਾ ਬਿਲਕੁਲ ਵੀ, ਗੈਸ ਨੂੰ ਬੰਦ ਰੱਖਣਾ। ਚਾਸ਼ਨੀ ਨੂੰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਐਡ ਕਰਾਂਗੇ, ਚੰਗੀ ਤਰ੍ਹਾਂ ਪਾ ਦਾਂਗੇ ਚਾਸ਼ਨੀ ਜਿਹੜੀ ਆਪਣੀ। ਚਾਸ਼ਨੀ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਕੇ ਇਹਨੂੰ ਤੁਸੀਂ ਨਾ ਲਗਾਤਾਰ ਹਿਲਾਉਂਦੇ ਰਹਿਣਾ ਇਸ ਤਰੀਕੇ ਨਾਲ। ਇਹਨੇ ਆਪਣੇ ਆਪ ਇੱਕ ਡੋ ਜੈਸਾ ਤਿਆਰ ਹੋ ਜਾਊਗਾ ਇਹ। ਇਹਨੂੰ ਬਸ ਇਸ ਤਰ੍ਹਾਂ ਤੁਸੀਂ ਬਸ ਐਸੇ ਤਰ੍ਹਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ। ਘੱਟੋ ਘੱਟ ਤੁਹਾਨੂੰ ਲੱਗ ਜਾਣੇ ਆ 20 ਤੋਂ 25 ਮਿੰਟ ਦਾ ਸਮਾਂ ਲੱਗ ਜੂਗਾ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਹਿਲਾਉਂਦੇ। ਇਹਨੇ ਆਪਣੇ ਆਪ ਇੱਕ ਡੋ ਦੀ ਤਰ੍ਹਾਂ ਤਿਆਰ ਹੋ ਜਾਣਾ। ਦੇਖੋ, ਹੁਣ ਵੀ ਇਹ ਕਰੜਾ ਹੋਣ ਲੱਗ ਰਿਹਾ। ਚਾਸ਼ਨੀ ਆ ਜਿਹੜਾ ਉਹਦਾ ਪਾਣੀ ਹਿਸਾਬ ਨਾਲ ਤੁਸੀਂ ਪਾਇਓ, ਜਿੰਨੀ ਖੰਡ ਪਾਈ ਆ ਉਸ ਤੋਂ ਅੱਧਾ ਪਾਇਓ। ਖੰਡ ਕਿੰਨੀ ਪਾਉਣੀ ਆ? ਜਿੰਨਾ ਆਪਾਂ ਨੇ ਬੇਸਣ ਪਾਇਆ। ਠੀਕ ਹੈ, ਦੇਖੋ ਬਿਲਕੁਲ ਗਾੜਾ ਹੋਣ ਲੱਗ ਗਿਆ ਇਹ। ਇਸ ਤਰ੍ਹਾਂ ਇਹਨੂੰ ਲਗਾਤਾਰ ਤੁਸੀਂ ਹਿਲਾਉਂਦੇ ਰਹੋਗੇ ਤਾਂ ਇਹ ਇੱਦਾਂ ਹੀ ਇੱਕ ਡੋ ਦੀ ਤਰ੍ਹਾਂ ਹੀ ਬਣ ਕੇ ਤਿਆਰ ਹੋ ਜਾਊਗਾ। ਦੇਖੋ ਜੀ, ਬਿਲਕੁਲ ਇੱਕ ਡੋ ਦੀ ਤਰ੍ਹਾਂ ਹੀ ਇਕੱਠਾ ਹੋ ਗਿਆ। ਦੇਖੋ, ਇਸ ਤਰ੍ਹਾਂ ਦਾ ਇਹ ਬਣਨਾ ਜ਼ਰੂਰੀ ਹੈ। ਇਹ ਤਾਂ ਹੀ ਬਣੂਗਾ ਜੇਕਰ ਤੁਹਾਡੀ ਚਾਸ਼ਨੀ ਚੰਗੀ ਤਰ੍ਹਾਂ ਬਣੀ ਹੋਊਗੀ। ਠੀਕ ਹੈ ਜੀ। ਹੁਣ ਇੱਥੇ ਮੈਂ ਇੱਕ ਥਾਲ ਲੈ ਲਿਆ। ਜੇਕਰ ਤੁਹਾਡੇ ਕੋਲ ਕੋਈ ਟਰੇ ਵਗੈਰਾ ਹੈਗੀ ਆ, ਤੁਸੀਂ ਉਹ ਵੀ ਵਰਤ ਸਕਦੇ ਹੋ। ਉਹਦੇ ਵਿੱਚ ਚੰਗੀ ਤਰ੍ਹਾਂ ਕੋਈ ਵੀ ਜਿਹੜਾ ਘਿਓ ਆ ਨੀਚੇ ਤੁਸੀਂ ਬਰੱਸ਼ ਦੀ ਮਦਦ ਨਾਲ ਲਾ ਲਓ ਜੇ ਹੈਗਾ, ਨਹੀਂ ਫਿਰ ਹੱਥ ਨਾਲ ਇੱਦਾਂ ਹੀ ਲਗਾ ਸਕਦੇ ਹਾਂ ਆਪਾਂ। ਠੀਕ ਹੈ। ਹੁਣ ਉਹ ਜਿਹੜਾ ਆਪਾਂ ਨੇ ਡੋ ਤਿਆਰ ਕੀਤੀ ਹੈ, ਉਹਨੂੰ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਪਾ ਲਾਂਗੇ। ਤੁਸੀਂ ਚਾਹੋ ਤਾਂ ਇਹਦੇ ਲੱਡੂ ਵੀ ਬਣਾ ਸਕਦੇ ਹੋ।
ਦੇਖੋ, ਮੈਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਂਦੀ ਹਾਂ ਇਸ ਤਰ੍ਹਾਂ। ਤੁਸੀਂ ਇੱਥੇ ਨਾ ਇੱਕ ਕੌਲੀ ਦੀ ਸਹਾਇਤਾ ਨਾਲ ਵੀ ਇਹਨੂੰ ਇਸ ਤਰ੍ਹਾਂ ਪਲੇਨ ਕਰ ਸਕਦੇ ਹੋ। ਜੇ ਸਪੈਚੂਲਾ ਹੈਗਾ, ਉਹਦੇ ਨਾਲ ਵੀ ਇਹੀ ਹੋ ਜਾਂਦਾ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਆਪਾਂ ਸੈੱਟ ਕਰ ਲਵਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਮੈਂ ਇਹਨੂੰ ਇੱਕ ਟਰੇ ਦੇ ਵਿੱਚ ਸੈੱਟ ਕਰ ਲਿਆ ਆ। ਚੰਗੀ ਤਰ੍ਹਾਂ ਇਹਨੂੰ ਸੈੱਟ ਕਰਤਾ। 2 ਘੰਟੇ ਆਪਾਂ ਇਹਨੂੰ ਇਸੇ ਤਰ੍ਹਾਂ ਫਰਿੱਜ ਦੇ ਵਿੱਚ ਨਹੀਂ ਰੱਖਣਾ, ਇਸੇ ਤਰ੍ਹਾਂ ਹੀ ਤੁਸੀਂ ਕਿਤੇ ਵੀ ਇਹਨੂੰ ਰੱਖ ਸਕਦੇ ਹੋ 2 ਘੰਟਿਆਂ ਦੇ ਲਈ, ਤਾਂ ਕਿ ਇਹ ਸੈੱਟ ਹੋ ਜਾਵੇ। ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਤਾਂ ਦੇਖੋ, ਇੱਥੇ ਜੀ ਆਪਣਾ ਜਿਹੜਾ ਡੋ ਬਿਲਕੁਲ ਹੁਣ ਇਹ ਸੈੱਟ ਹੋ ਗਿਆ। ਹੁਣ ਇੱਥੇ ਮੈਂ ਇਹਨੂੰ ਇਸ ਤਰੀਕੇ ਨਾਲ ਕੱਟਣ ਲੱਗੀ ਹਾਂ। ਬਿਲਕੁਲ ਸੌਫਟਲੀ ਇਹ ਕੱਟਿਆ ਜਾ ਰਿਹਾ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਕੱਟ ਸਕਦੇ ਹੋ। ਆਹ ਜਿਹੜਾ ਰੱਖਿਆ ਮੈਂ ਕਿਨਾਰੀ ਤੋਂ ਸੈੱਟ ਕਰਨ ਵਾਸਤੇ ਇਹਨੂੰ ਥੋੜ੍ਹਾ ਥੋੜ੍ਹਾ ਉਤਾਰਤਾ ਸੀਗਾ, ਕਿਉਂਕਿ ਆਪਣੇ ਕੋਲ ਟਰੇ ਹੈ ਜਿਹੜੀ ਇਹ ਗੋਲ ਸੀਗੀ। ਬਹੁਤ ਹੀ ਸੋਹਣੀ ਭੁਰਭੁਰੀ ਭੁਰਭੁਰੀ ਇਹ ਬਰਫੀ ਬਣੂਗੀ। ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਕੱਟ ਸਕਦੇ ਹੋ। ਪੀਸ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ ਜੀ ਇਹਦੇ, ਇਸ ਤਰ੍ਹਾਂ ਕੱਟ ਕੇ। ਹਾਂਜੀ, ਤਾਂ ਦੇਖੋ ਤੁਸੀਂ, ਬਹੁਤ ਹੀ ਸੋਹਣੇ ਪੀਸਸ ਨੇ ਜਿਹੜੇ ਉਹ ਬਣ ਕੇ ਆਪਣੇ ਤਿਆਰ ਹੋ ਰਹੇ ਹੈਗੇ। ਦੇਖੋ ਇਸ ਤਰ੍ਹਾਂ।
ਕੱਲਾ ਕੱਲਾ ਪੀਸ ਤੁਸੀਂ ਇਹਨੂੰ ਇਸ ਤਰ੍ਹਾਂ ਕੱਢੀ ਜਾਇਓ, ਬਹੁਤ ਹੀ ਸੋਹਣੇ ਇਹ ਪੀਸਸ ਨੇ ਜਿਹੜੇ ਬਣ ਕੇ ਰੈਡੀ ਹੋ ਜਾਣਗੇ। ਕਿਸੇ ਵੀ ਤੁਸੀਂ ਇਹਨੂੰ ਪਰੋਸ ਸਕਦੇ ਹੋ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਇੱਕ ਟਰੇ ਦੇ ਵਿੱਚ ਰੱਖ ਦੇਵਾਂਗੇ। ਦੇਖੋ, ਇਸ ਤਰੀਕੇ ਨਾਲ ਬਰਫੀਆਂ ਜਿਹੜੀਆਂ ਆਪਣੀਆਂ ਬਹੁਤ ਹੀ ਸੋਹਣੀਆਂ ਬਣ ਕੇ ਤਿਆਰ ਹੋ ਗਈਆਂ ਨੇ। ਕਹਿੰਦੇ ਆ ਨਾ, ਤੁਸੀਂ ਆਪਣੀਆਂ ਕੁੜੀਆਂ ਨੂੰ ਦਿਓ ਸੰਧਾਰੇ ਘਰੇ ਬਣਾ ਕੇ। ਠੀਕ ਹੈ ਜੀ, ਦੇਖੋ, ਆਪਣੀਆਂ ਇਸ ਤਰੀਕੇ ਨਾਲ ਹੀ ਬਰਫੀਆਂ ਨੇ ਜਿਹੜੀਆਂ ਬਣ ਕੇ ਬਿਲਕੁਲ ਰੈਡੀ ਨੇ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਸਕਦੇ ਹੋ ਬਹੁਤ ਹੀ ਸੋਹਣੀਆਂ ਬਰਫੀਆਂ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਹੋਰ ਨਵੇਂ ਵੀਡੀਓ ਦੇ ਨਾਲ। Thanks for watching, bye.